ਖਬਰ ਪਟਿਆਲਾ ਤੋਂ। ਪਟਿਆਲਾ ਦੇ ਵਿੱਚ ਐਨਕਾਊਂਟਰ ਹੋਇਆ, ਨਸ਼ਾ ਤਸਕਰ ਤੇ ਪੁਲਿਸ ਦੇ ਵਿਚਾਲੇ ਮੁੱਠਭੇੜ ਹੋਈ ਹੈ। ਦਰਅਸਲ ਹਥਿਆਰਾਂ ਦੀ ਰਿਕਵਰੀ ਦੇ ਲਈ ਪੁਲਿਸ ਲੈ ਕੇ ਗਈ ਸੀ ਨਸ਼ਾ ਤਸਕਰ ਨੂੰ। ਉਸ ਵੇਲੇ ਪੁਲਿਸ ਮੁਲਾਜ਼ਮ ਤੇ ਉਸਨੇ ਅਟੈਕ ਕੀਤਾ ਔਰ ਪੁਲਿਸ ਦੀ ਫਾਇਰਿੰਗ ਦੇ ਵਿੱਚ ਨਸ਼ਾ ਤਸਕਰ ਜ਼ਖਮੀ ਹੋ ਗਿਆ ਹੈ, ਜਿਸ ਤੋਂ ਬਾਅਦ ਪੁਲਿਸ ਨੇ ਉਸ ਨੂੰ ਕਾਬੂ ਕਰ ਲਿਆ। ਪਹਿਲਾਂ ਹੀ ਪੁਲਿਸ ਦੀ ਹਿਰਾਸਤ 'ਚ ਸੀ ਔਰ ਪੁਲਿਸ ਉਸ ਨੂੰ ਰਿਕਵਰੀ ਦੇ ਲਈ ਲੈ ਕੇ ਗਈ ਸੀ। ਉੱਥੇ ਉਸਨੇ ਪੁਲਿਸ ਤੇ ਅਟੈਕ ਕੀਤਾ ਔਰ ਉਸ ਤੋਂ ਬਾਅਦ ਪੁਲਿਸ ਨੇ ਉਸ ਨੂੰ ਅਰੈਸਟ ਕਰ ਲਿਆ। ਮਨੋਜ ਸ਼ਰਮਾ ਮੇਰੇ ਸਹਿਯੋਗੀ ਜੁੜੇ ਨੇ। ਮਨੋਜ, ਪੂਰਾ ਪੂਰੀ ਵਾਰਦਾਤ ਸਮਝਣੀ ਚਾਹਾਂਗੇ, ਕਿਵੇਂ ਵਾਪਰੀ ਹੈ?
ਪਾਲ ਜੀ, ਮੈਂ ਦੱਸ ਦਿਆਂ ਕਿ ਇਹ ਜਿਹੜਾ ਸੰਦੀਪ ਉਰਫ ਦੇਵੀ ਨਾਮਕ ਦਾ ਇੱਕ ਨਸ਼ਾ ਤਸਕਰ ਹੈ, ਉਹਦੇ ਉੱਪਰ ਪੱਚੀ ਮੁਕੱਦਮੇ ਦਰਜ ਨੇ ਤੇ ਪੱਚੀ ਮੁਕੱਦਮਿਆਂ ਦੇ ਤਹਿਤ ਉਸ ਨੂੰ ਪਿਛਲੀ ਵਾਰੀ ਉਹਦੀ ਘਰਵਾਲੀ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਸੀ ਤੇ ਹੁਣ ਸੂਚਨਾ ਮਿਲੀ ਸੀ ਕਿ ਵੱਲੋਂ ਇੱਕ ਰਿਵਾਲਵਰ ਪਿਸਟਲ, ਕੋਈ ਹਥਿਆਰ ਲੁਕੋਇਆ ਗਿਆ ਤੇ ਜਦੋਂ ਉਹਦੀ ਰਿਕਵਰੀ ਲਈ ਪੁਲਿਸ ਇਹਨੂੰ ਆਪਣੇ ਨਾਲ ਲੈ ਕੇ ਬਡੂੰਗਰ ਦਾ ਜਿਹੜਾ ਸ਼ਮਸ਼ਾਨ ਘਾਟ ਹੈ, ਉਹਦੇ ਪਿਛਲੇ ਪਾਸੇ ਬਿਜਲੀ ਬੋਰਡ ਦਾ ਗ੍ਰਿਡ ਹੈ ਤੇ ਉਸ ਸੁਨਸਾਨ ਜਗ੍ਹਾ ਦੇ ਉੱਪਰ ਜਦੋਂ ਪੁਲਿਸ ਮੁਲਾਜ਼ਮ ਇਸ ਨੂੰ ਉੱਥੇ ਲੈ ਕੇ ਪਹੁੰਚੇ ਤਾਂ ਇਸ ਨੇ ਉੱਥੇ ਜਿਹੜਾ ਇੱਕ ਪਲਾਸਟਿਕ ਦੇ ਲਿਫਾਫੇ ਦੇ ਵਿੱਚ ਕੱਟਾ ਰੱਖਿਆ ਹੋਇਆ ਸੀਗਾ, ਉਹ ਕੱਢਿਆ ਤੇ ਉਸ ਨੂੰ ਕੱਢ ਕੇ ਲਿਫਾਫੇ ਦੇ ਵਿੱਚੋਂ ਫੌਰਨ ਜਿਹੜੀ ਫਾਇਰਿੰਗ ਸੀ ਉਹ ਕੀਤੀ। ਇੱਕ ਗੋਲੀ ਸੀ ਜਿਹੜੀ ਫਰਸ਼ ਦੇ ਵਿੱਚ ਵੱਜੀ, ਇੱਕ ਕੰਧ 'ਚ ਲੱਗੀ ਤੇ ਉਸ ਤੋਂ ਬਾਅਦ ਮੁਲਾਜ਼ਮਾਂ ਦੇ ਉੱਪਰ ਜਦੋਂ ਇਹਨੇ ਗੋਲੀ ਚਲਾਈ ਤਾਂ ਮੁਲਾਜ਼ਮ ਸੀ ਜਿਹੜਾ ਤਾਰਾ ਚੰਦ ਐਸਆਈ, ਉਹਦੇ ਗੋਲੀ ਲੱਗਣੀ ਸੀ, ਉਹ ਬਚਾਅ ਹੋ ਗਿਆ ਤੇ ਜਦੋਂ ਜਵਾਬੀ ਫਾਇਰਿੰਗ ਕੀਤੀ ਤੇ ਇਹਦੀ ਲੱਤ ਦੇ ਵਿੱਚ ਗੋਲੀ ਲੱਗੀ ਤੇ ਇਸ ਨੂੰ ਫੌਰਨ ਕਾਬੂ ਕਰ ਲਿਆ।